ਪਾਤੜਾਂ ਸ਼ਹਿਰ ਦੇ ਵਾਰਡ ਨੰਬਰ 15 ਅਤੇ 1 ਔਰ 2 ਦੇ ਵਿੱਚ ਡਾਇਰੀਆ ਫੈਲਿਆ ਹੈ। ਸਮੱਸਿਆ ਇਸ ਕਰਕੇ ਆਈ ਹੈ ਕਿ ਵਾਟਰ ਸਪਲਾਈ ਔਰ ਸੀਵਰੇਜ ਦਾ ਪਾਣੀ ਸਾਫ਼ ਨਾ ਹੋਣ ਕਰਕੇ ਜਿਹੜਾ ਮਿਕਸ ਹੋਇਆ ਹੈ, ਉਹਦੇ ਕਰਕੇ ਇਹ ਬਿਮਾਰੀ ਫੈਲੀ ਹੈ ਔਰ ਜਿਹੜੇ ਲੋਕ ਹੈ, ਮਰੀਜ਼ ਹੈ, ਪਾਤੜਾਂ ਦੇ ਸਰਕਾਰੀ ਹਸਪਤਾਲ 'ਚ ਜ਼ੇਰੇ ਇਲਾਜ ਹੈ। ਇਸ ਸੰਬੰਧ ਦੇ ਵਿੱਚ civil surgeon Patiala doctor Sanjay Goyal ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਸਾਡੀ ਟੀਮਾਂ ਸਿਹਤ ਵਿਭਾਗ ਦੀ ਪ੍ਰਭਾਵਿਤ ਵਾਰਡਾਂ ਵਿੱਚ ਜਾ ਰਹੀਆਂ, ਉਹਨਾਂ ਨੂੰ ਗੋਲੀਆਂ ਦਿੱਤੀ ਜਾ ਰਹੀਆਂ ਔਰ ਜਿਹੜੇ ਪ੍ਰਾਈਵੇਟ ਹਸਪਤਾਲ 'ਚ ਬੱਚੇ ਦਾਖਲ ਹੈ, ਉਹਨਾਂ ਦੀ ਵੀ ਅਸੀਂ ਜਾਂਚ ਕਰ ਰਹੇ ਹਾਂ। ਕੰਟਰੋਲ 'ਚ ਸਥਿਤੀ ਹੈ, ਲੇਕਿਨ ਨਗਰ ਕੌਂਸਲ ਨੂੰ ਹਦਾਇਤਾਂ ਕੀਤੀ ਗਈ ਹੈ ਕਿ ਤੁਸੀਂ ਆਪਣੇ ਵਾਰਡਾਂ ਦੇ ਵਿੱਚ ਜਾ ਕੇ ਪਾਣੀ ਕੀ ਸਪਲਾਈ ਨੂੰ ਚੈੱਕ ਕਰਾਓ ਔਰ ਸਾਡੀ ਟੀਮ ਵੱਲੋਂ, ਸਿਹਤ ਵਿਭਾਗ ਦੀ ਟੀਮ ਵੱਲੋਂ ਸੈਂਪਲ ਭਰੇ ਗਏ ਹੈ, ਖਰੜ ਰਿਪੋਰਟ ਭੇਜੀ ਗਈ ਹੈ। ਰਿਪੋਰਟ ਆਉਣ ਤੇ ਅਗਲੀ ਕਾਰਵਾਈ ਵੀ ਕੀਤੀ ਜਾਣੀ ਹੈ। ਲੇਕਿਨ ਸ਼ਹਿਰ ਦੇ ਵਿੱਚ ਮਰੀਜ਼ਾਂ ਦੀ ਗਿਣਤੀ ਲਗਾਤਾਰ ਵਧ ਰਹੀ ਹੈ। ਦੋਨੋਂ ਵਾਰਡਾਂ ਦੇ ਵਿੱਚ ਜਿਹੜੇ ਮਰੀਜ਼ ਹੈ, ਇਸ ਟਾਈਮ ਇਸ ਵਕਤ ਵੀ 20 ਮਰੀਜ਼ ਪ੍ਰਾਈਵੇਟ ਹਸਪਤਾਲਾਂ ਵਿੱਚ ਜ਼ੇਰੇ ਇਲਾਜ ਹਨ, ਜਿਨ੍ਹਾਂ ਵਿੱਚ ਬੱਚੇ, ਬੁੱਢੇ ਅਤੇ ਔਰਤਾਂ ਸ਼ਾਮਿਲ ਹਨ।
ਇੱਥੇ ਬਿਮਾਰ ਹੋ ਰਹੇ ਹਾਂ ਜੀ ਅਸੀਂ ਪਾਣੀ ਪੀ ਪੀ ਕੇ, ਗੰਦਾ ਪਾਣੀ ਆਈ ਜਾਂਦਾ ਜੀ।
ਕਿੰਨੇ ਦਿਨ ਹੋ ਗਏ ਗੰਦਾ ਪਾਣੀ ਆਉਂਦੇ?
ਕਿੰਨੇ ਦਿਨ ਹੋ ਗਏ ਜੀ, ਹਫਤਾ ਹੋ ਗਿਆ, 10-15 ਹਫਤਾ।
ਕੋਈ ਚੈੱਕ ਕਰਨ ਆਇਆ ਹੁਣ?
ਕੋਈ ਨਹੀਂ ਆਂਦਾ ਜੀ ਉਰੇ, ਸਾਰੇ ਬਿਮਾਰ ਪਏ ਨੇ, ਹਸਪਤਾਲਾਂ 'ਚ ਦਾਖਲ ਹੋ ਰਹੇ ਨੇ।
ਇੱਕ ਹਫਤਾ ਹੋ ਗਿਆ ਜੀ, ਬਿਲਕੁਲ ਗੰਦਾ ਪਾਣੀ ਆ ਰਿਹਾ ਜੀ। ਅਸੀਂ ਗੇੜੇ ਮਾਰ ਮਾਰ ਕੇ ਥੱਕ ਲਏ, ਕੋਈ ਨਹੀਂ ਆਂਦਾ ਜੀ, ਕੋਈ ਚੈੱਕ ਕਰਨ ਨਹੀਂ ਆਂਦਾ ਜੀ, ਕੋਈ ਵੀ, ਕੋਈ ਗੇੜਾ ਨਹੀਂ ਮਾਰਦਾ ਹੈਗਾ, ਕੋਈ ਸੁਣਾਈ ਨਹੀਂ ਕਰਦਾ।
ਕਿੰਨੇ ਕੁ ਮਰੀਜ਼ ਪਏ ਹੈ ਇਸ ਟਾਈਮ ਤੁਹਾਡੇ?
ਇਸ ਟਾਈਮ ਜੀ ਸਾਡੀ ਗਲੀ ਗਲੀ ਦੇ ਵਿੱਚ 15-20 ਮਰੀਜ਼ ਪੜੇ ਨੇ।
ਜਦੋਂ ਬਾਰਿਸ਼ ਆਉਂਦੀ ਹੈ ਨਾ, ਬਾਰਿਸ਼ ਦਾ ਪਾਣੀ ਇਕੱਠਾ ਹੋ ਜਾਂਦਾ, ਉਦੋਂ ਜ਼ਿਆਦਾ ਗੰਦਾ ਪਾਣੀ ਆਉਂਦਾ ਹੈ।
अभी तो बरसात आई नहीं।
ਬਿਨਾਂ ਬਾਰਿਸ਼ ਤੋਂ ਵੀ ਗੰਦਾ ਆ ਰਿਹਾ ਜੀ।
ਬਿਨਾਂ ਬਾਰਿਸ਼ ਗੰਦਾ?
ਹਾਂ, ਉਸ ਤੋਂ ਬਿਨਾਂ ਵੀ ਗੰਦਾ ਪਾਣੀ ਆ ਰਿਹਾ।
ਕਿੰਨੇ ਕੁ ਮਰੀਜ਼ ਪਏ ਹੈ ਤੁਹਾਡੇ ਇੱਥੇ?
ਘੱਟੋ ਘੱਟ 15-20 ਮਰੀਜ਼ ਪਏ ਨੇ ਸਾਡੇ ਜੀ।
ਗੰਦਾ ਬਹੁਤ ਜੀ, ਹਫ਼ਤੇ ਤੋਂ ਪਰੇਸ਼ਾਨ ਬੈਠੇ ਹਾਂ ਸਭ।
तो बीमारी फैल ਰਹੀ ਹੈ ਇੱਥੇ?
ਹਾਂਜੀ, ਬਹੁਤ ਜ਼ਿਆਦਾ, ਬਹੁਤ। ਕੋਈ ਸੁਣਵਾਈ ਨਹੀਂ ਹੈਗੀ ਜੀ ਸ਼ਹਿਰ 'ਚ।
ਕੋਈ ਅਫਸਰ ਆਇਆ?
ਨਾ ਜੀ, ਕੋਈ ਨਹੀਂ।
ਸਿਹਤ ਵਿਭਾਗ ਦੀ ਟੀਮ ਸੈਂਪਲ ਲੈਣ?
ਹਾਂਜੀ, ਹਾਂਜੀ, ਕੋਈ ਨਹੀਂ ਜੀ ਆਈ।
ਕੋਈ ਨਹੀਂ ਆਇਆ?
ਕੋਈ ਨਹੀਂ ਆਇਆ।
ਬਹੁਤ ਗੰਦਾ ਪਾਣੀ ਹੈ ਜੀ। ਅੱਜ ਮੇਰਾ ਇੱਕੇ ਮੁੰਡਾ ਹੈ, ਉਹ ਪੋਤਾ, ਉਹ ਪਿਆ ਹਸਪਤਾਲ 'ਚ।
ਉੱਥੇ ਕਾਫੀ ਹੋਰ ਮਰੀਜ਼ ਵੀ ਪਏ ਹੈ?
ਬਹੁਤ, ਅੰਤੇ ਨਹੀਂ।
ਅੱਛਾ।
ਹਾਂ, ਅੰਤੇ ਨਹੀਂ।
ਸਾਨੂੰ ਕੱਲ੍ਹ ਤੋਂ ਪਤਾ ਲੱਗ ਰਿਹਾ ਵੀ ਸਾਡੇ ਇਸ ਵਾਰਡ ਦੇ ਵਿੱਚ ਸ਼ਿਵ ਮੰਦਰ ਦੇ ਨੇੜੇ ਜਿਹੜੀ ਬਸਤੀ ਹੈ, ਉਸ ਦੇ ਵਿੱਚ ਕਾਫੀ ਦਿਨ ਤੋਂ ਮੈਂ ਨਗਰ ਕੌਂਸਲ 'ਚ ਸ਼ਿਕਾਇਤ ਵੀ ਦਰਜ ਕਰਾਈ ਸੀ ਕਿ ਗੰਦੇ ਪਾਣੀ ਦੀ ਜਿਹੜੀ ਪ੍ਰੋਬਲਮ ਚੱਲ ਰਹੀ ਹੈ, ਵਾਟਰ ਸਪਲਾਈ ਦੇ ਵਿੱਚ ਮਿਕਸ ਹੋ ਕੇ ਆ ਰਿਹਾ ਸੀ। ਪਰੰਤੂ ਨਗਰ ਕੌਂਸਲ ਵੱਲੋਂ ਸਾਡੇ ਈਓ ਸਾਹਿਬ ਕੈਨੇਡਾ ਗਏ ਨੇ, ਕੋਈ ਜ਼ਿੰਮੇਵਾਰ ਹੈ ਨਹੀਂ ਸੀ। ਪ੍ਰਧਾਨ ਨੂੰ ਵੀ ਕਿਹਾ, ਪ੍ਰਧਾਨ ਕਹਿੰਦਾ ਜੀ ਲਾਈਨ ਖੁਲ੍ਹਾ ਰਹੇ ਹਾਂ, ਲਾਈਨ ਖੁਲ੍ਹਾ ਰਹੇ ਹਾਂ, ਕਾਫੀ ਦਿਨ ਲੱਗ ਗਏ।
ਸੀਵਰੇਜ ਦਾ ਪਾਣੀ ਔਰ ਵਾਟਰ ਸਪਲਾਈ?
ਹਾਂ, ਮਿਕਸ ਹੋ ਰਹਾ ਥਾ, ਮਿਕਸ ਹੋ ਰਿਹਾ ਸੀ, ਜਿਸ ਦੇ ਕਾਰਨ ਇਹਨਾਂ ਨੂੰ ਅਸੀਂ ਪਾਣੀ ਵੈਸੇ ਵਿਸ਼ੇਸ਼ ਤੌਰ ਤੇ ਮੰਦਰ ਚੋਂ ਵੀ ਕਾਫੀ ਭਰਵਾਇਆ, ਪਰੰਤੂ ਬੱਚੇ ਫਿਰ ਵੀ ਪੀ ਲੈਂਦੇ ਸੀ, ਜਿਸ ਕਾਰਨ ਇਹਨਾਂ ਨੂੰ ਅੱਜ ਉਲਟੀਆਂ ਦਸਤੀਆਂ ਲੱਗੀਆਂ ਨੇ, ਜੋ ਕਿ ਬਹੁਤ ਸੀਰੀਅਸ ਮੈਟਰ ਹੈ।
ਕਿੰਨੇ ਕੁ ਮਰੀਜ਼ ਆ ਚੁੱਕੇ ਹੁਣ ਤੱਕ ਤੁਹਾਡੇ?
ਜੋ ਮੈਨੂੰ ਲੱਗ ਰਿਹਾ ਵੀ ਇਸ ਟਾਈਮ 20 ਦੇ ਕਰੀਬ ਮਰੀਜ਼ ਦੋ ਤਿੰਨ ਹਸਪਤਾਲਾਂ 'ਚ ਪਹੁੰਚ ਚੁੱਕੇ ਨੇ।
ਘਰਾਂ 'ਚ ਵੀ?
ਘਰਾਂ 'ਚ ਵੀ ਪਏ ਹੋਣੇ ਇੱਕ ਦੋ ਵਜੇ ਜਿਹੜੇ ਬਾਹਰ ਨਹੀਂ ਆਏ। ਇਹ ਕਾਫੀ ਭਿਆਨਕ ਇੱਕ ਮਤਲਬ ਕਿ ਬਿਮਾਰੀ ਹੈ, ਇਸ ਦਾ ਫੌਰੀ ਅਸੀਂ ਮੰਗ ਤਾਂ ਮੈਂ ਐਮਐਲਏ ਸਾਹਿਬ ਦੀ ਨੌਲੇਜ ਵੀ ਲਿਆਤੀ ਗੱਲ ਤੇ ਆਪਣੇ ਐਸਐਮਓ ਸਾਹਿਬ ਨਾਲ ਮੇਰੀ ਹੁਣੀ ਗੱਲ ਹੋਈ ਹੈ ਕਿ ਉਹ ਵੀ ਆ ਰਹੇ ਨੇ ਇੱਥੇ ਤੇ ਅਸੀਂ ਵੀ ਆਪਣੇ ਤੌਰ ਤੇ ਖੜੇ ਹਾਂ, ਜਿੰਨੇ ਕੁ ਜੋ ਅਸੀਂ ਵੀ ਹਾਂ, ਅਸੀਂ ਵੀ ਸਮਾਜਿਕ ਤੌਰ ਤੇ ਜਿੰਨੀ ਇਹਨਾਂ ਦੀ ਮਦਦ ਹੈ ਜ਼ਰੂਰ ਕਰਾਂਗੇ।
ਤੁਸੀਂ ਕੀ ਮੰਗ ਕਰਦੇ ਹੋ? ਪਾਤੜਾਂ ਸ਼ਹਿਰ ਦੇ ਕਈ ਵਾਰਡਾਂ ਦੇ ਵਿੱਚ ਡਾਇਰੀਆ ਫੈਲਿਆ ਹੋਇਆ ਹੈ ਔਰ ਇਸ ਟਾਈਮ ਪ੍ਰਾਈਵੇਟ ਹਸਪਤਾਲ ਦੁਰਗਾ ਦਲ ਹਸਪੀਟਲ ਹੈ, ਉੱਥੇ ਖੜੇ ਹਾਂ ਜਿੱਥੇ ਕਿ ਮਰੀਜ਼ ਦਾਖਲ ਹੈ। ਮਰੀਜ਼ਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
क्या तकलीफ आपको?
कल तो लूज मोशन, उल्टी आ रही है।
कोई पानी खराब आ रहा है आपका?
हाँ जी, पानी गली में बहुत खराब आ रहा है। गंदा पानी पीने से बीमारी फैल रही है।
गंदा पानी आ रहा है।
हाँ जी।
टोटल 4 और 5, मतलब कल से एडमिट हुए हैं, 5 पेशेंट हो गए। हाँ जी, ग्लूकोज वगैरह तो लग रहे हैं, इनका प्रॉपर ट्रीटमेंट हो रहा है, जो भी हमारे पास फैसिलिटी है।
ਪਾਣੀ ਬਹੁਤ ਗੰਦਾ ਆ ਰਿਹਾ ਹੈ, ਸਾਨੂੰ ਬਹੁਤ ਦਿੱਕਤ ਪੈ ਰਹੀ ਹੈ।
ਕੀ ਹੋਇਆ ਬੱਚੇ ਨੂੰ ਤਕਲੀਫ?
ਟੱਟੀਆਂ ਉਲਟੀਆਂ ਬਹੁਤ ਲੱਗ ਰਹੀਆਂ ਨੇ। 3-4 ਦਿਨ ਹੋ ਗਏ, ਜਿਹੜੇ ਵੀ ਸਾਡੇ ਸਾਰੇ ਮਹੱਲੇ ਦੇ ਸਾਰੇ ਜਵਾਕ ਬਿਮਾਰ ਪਏ ਨੇ। ਕੋਈ ਵੀ ਸੁਰਤ ਨਹੀਂ ਹੈ ਵੀ ਸਾਡੇ ਕੋਲ।
ਕੋਈ ਉੱਥੇ ਦੇਖਣ ਆਇਆ ਤੁਹਾਡੇ ਏਰੀਆ ਦੇ ਵਿੱਚ ਪਾਣੀ ਪੂਣੀ ਦਾ?
ਕੋਈ ਵੀ ਨਹੀਂ ਆਇਆ ਜੀ। ਕੱਲ ਸਿਰਫ ਇੱਕ ਕੈਂਟਰ ਪਾਣੀ ਦਾ ਦੇ ਕੇ ਗਏ ਨੇ।
ਉਲਟੀ ਟੱਟੀ ਆਉਂਦੀ।
ਅੱਛਾ, ਕਿੰਨੇ ਦਿਨ ਹੋ ਗਏ ਬੇਟੇ?
3-4 ਦਿਨ ਹੋ ਗਏ।
ਤੁਸੀਂ ਵਾਰਡ ਨੰਬਰ 1 ਸੇ ਹੋ?
ਹਾਂਜੀ।
ये एक्चुअली परसों शाम को आए थे दो पेशेंट, एक बच्चा आया था और एक लेडीज़ आई थी, ठीक है। और मतलब कल फिर और आए चार पेशेंट, अभी सवेरे पांच और आए और ये मतलब एक ही मोहल्ले के है मतलब।
कारण मतलब बता रहे हैं क्या ऐसा है?
कारण तो ये है कि बोल रहे हैं कि पानी की वो है, पानी की समस्या की वजह से है। और मतलब जो हमारे बड़े डॉक्टर साहब हैं, डॉक्टर हरजीत, उन्होंने कल एक वहाँ टीम भी भेजी थी, तो मतलब पानी जो है थोड़ा अच्छा पानी, मतलब ये है कि इनको बस पानी, मतलब पानी की दिक्कत लग रही है मेन तो।
उबाल के हमारे पानी पिए?
हाँ, उबाल के पानी और यही मतलब पानी फिल्टर करके, यही है और तो क्या है, मतलब मेन दिक्कत यही है, पानी की वजह से है। और कुछ नहीं।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.